ਅੱਜ ਅਸੀਂ ਪਹੁੰਚੇ ਹਾਂ ਪਿੰਡ ਡਾਲਾ 'ਚ। ਇੱਥੇ ਬੀਜੇਪੀ ਦੇ ਜੋ ਵਰਕਰ ਨੇ ਉਹ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਹ ਵੀ ਸੁਣਨ ਵਿੱਚ ਆਇਆ ਕਿ ਜੋ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਵੱਲੋਂ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਤੁਹਾਡਾ ਨਾਮ?
ਜਸਵਿੰਦਰ ਸਿੰਘ ਜੀ।
ਜੀ, ਜੋ ਅੱਜ ਤੁਹਾਡੇ ਪਿੰਡ ਵਿੱਚ ਬੀਜੇਪੀ ਦੇ ਬੰਦੇ ਆਏ ਸੀ, ਉਹਨਾਂ ਵੱਲੋਂ ਤੁਹਾਨੂੰ ਸੁਵਿਧਾ ਦਿੱਤੀਆਂ ਜਾ ਰਹੀਆਂ ਸੀਗੀਆਂ, ਉਹਨਾਂ ਨਾਲ ਜੋ ਧੱਕਾਸ਼ਾਹੀ ਹੋਈ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਗਲਤ ਆ ਜੀ। ਸਾਡੇ ਜਿਹੜੇ ਸਾਨੂੰ ਸਹੂਲਤਾਂ ਮਿਲ ਰਹੀਆਂ, ਇਹਨਾਂ ਤੇ ਕਿਉਂ ਰੋਕ ਲਾਈ ਜਾਂਦੀ ਆ?
ਜੀ।
ਅੱਜ ਜੇ ਸਾਡੇ ਜਾ ਕੇ ਸਾਡੇ ਤੋਂ ਜਿਹੜੇ ਨਹੀਂ ਕੰਮ ਕਰਵਾਏ ਜਾਂਦੇ, ਉਹ ਸਾਡੇ ਘਰੇ ਹੋਣ ਆਏ ਆ, ਉਹਨਾਂ ਤੇ ਕਿਉਂ ਰੋਕ ਲਾਈ ਜਾਂਦੀ ਆ ਜੀ?
ਜੀ। ਜੀ।
ਅਸੀਂ ਘਰ ਡਿੱਗੇ ਪਏ ਆ ਕਈਆਂ ਦੇ ਲੋਕਾਂ ਦੇ। ਆਹ ਬੁੜੀ ਆ ਵਿਚਾਰੀ, ਉਹਦੇ ਪੁੱਤ ਵੀ ਮਰ ਗਿਆ, ਘਰ ਵਾਲਾ ਵੀ ਹੈ ਨਹੀਂਗਾ। ਉਹ ਬੁੜੀ ਹੁਣ ਰੋਂਦੀ ਗਈ ਆ ਇੱਥੋਂ ਵੀ ਚੱਲ ਮੇਰਾ ਘਰ ਹੀ ਪੈ ਜਾਂਦਾ।
ਜੀ।
ਇਹ ਸਾਡੀਆਂ ਸਹੂਲਤਾਂ ਸਾਡੇ ਤੋਂ ਖੋਹੰਦੇ ਆ, ਮਾੜੀਆਂ ਗੱਲਾਂ ਜੀ।
ਜੀ।
ਹਾਂਜੀ, ਸਾਡੀ ਸਹੂਲਤ ਸਾਨੂੰ ਮਿਲਣੀ ਚਾਹੀਦੀ ਆ। ਕੋਈ ਵੀ ਕਰਵਾਉਂਦਾ ਸਾਡੇ ਵਾਸਤੇ ਸਹੂਲਤ ਵਾ, ਰੱਬ ਆ ਜਿਹੜਾ ਕੋਈ ਸਾਡੇ ਕੋਲ ਵਾਸਤੇ ਆਉਂਦਾ।
ਜਿਹੜੇ ਟਾਈਮ ਤੇ ਇਹਨਾਂ ਨਾਲ ਜਿਹੜੇ ਵਰਕਰ ਨੇ ਬੀਜੇਪੀ ਦੇ, ਇਹਨਾਂ ਨਾਲ ਧੱਕੇਸ਼ਾਹੀ ਹੋਈ ਆ, ਉਸ ਟਾਈਮ ਤੇ ਤੁਸੀਂ ਉੱਥੇ ਮੌਜੂਦ ਸੀਗੇ?
ਉਸ ਸਮੇਂ ਜੀ ਇਹਨਾਂ ਨੇ ਸਾਰਿਆਂ ਨੂੰ ਬਾਹਰ ਕੱਢਤਾ ਸੀ। ਪੁਲਿਸ ਪ੍ਰਸ਼ਾਸਨ ਨੇ ਆ ਕੇ ਜਿੰਨੇ ਵੀ ਇਹ ਮਤਲਬ ਗਏ ਹੋਏ ਸੀਗੇ ਉੱਥੇ ਆਪਣਾ ਕੰਮ ਕਰਵਾਉਣ ਵਾਸਤੇ, ਸਾਰਿਆਂ ਨੂੰ ਇਹਨਾਂ ਨੇ ਬਾਹਰ ਕੱਢਤਾ ਸੀਗਾ ਜੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਇਹਨਾਂ ਨਾਲ ਕੀ ਕੀ ਕੀਤਾ।
ਸਤਿ ਸ੍ਰੀ ਅਕਾਲ ਵੀਰ ਜੀ, ਮੇਰੇ ਬਹੁਤ ਤੁਹਾਡਾ ਧੰਨਵਾਦ ਆ। ਮੇਰੇ ਘਰ ਦੀ ਹੈਲਪ ਕਰਾ ਦਿਓ, ਮੇਰਾ ਘਰ ਤਾਂ ਡਿੱਗਣ ਵਾਲਾ। ਮੈਂ ਤਾਂ ਜਦੋਂ ਮੀਂਹ ਕਣੀ ਆ ਜਾਂਦਾ ਬਹਿ ਕੇ ਰਾਤ ਕੱਢਦੀ ਹਾਂ। ਬਹੁਤ ਪਰੇਸ਼ਾਨ ਆ, ਮੇਰਾ ਕੋਈ ਹੈ ਨਹੀਂ ਕੰਮ ਕਮਾਈ ਵਾਲਾ ਕੋਈ ਬੰਦਾ, ਨਾ ਪੁੱਤ ਆ, ਨਾ ਪਤੀ ਆ ਘਰੇ। ਮੈਂ ਤਾਂ ਆਪਦਾ ਟਾਈਮ ਪਾਸ ਮਸਾਂ ਕਰਦੀ ਹਾਂ। ਧੰਨਵਾਦ ਹੋਊਗਾ ਜੀ ਜੇ ਤੁਸੀਂ ਮੇਰਾ ਘਰ ਬਣਵਾ ਦਿਓ।
ਜਿਵੇਂ ਅੱਜ ਤੁਹਾਡੇ ਪਿੰਡ 'ਚ ਬੀਜੇਪੀ ਵਾਲੇ ਆਏ ਸੀ, ਉਹਨਾਂ ਨੂੰ ਤੁਸੀਂ ਅਪੀਲ ਨਹੀਂ ਕੀਤੀ?
ਕੀਤੀ ਸੀ ਵੀਰ ਜੀ, ਉਦੋਂ ਜਦੋਂ ਆ ਕੇ ਪੁਲਿਸ ਨੇ ਚੱਕਰ ਪਾ ਲਿਆ, ਉਹਨਾਂ ਨੇ ਸਾਨੂੰ ਉੱਥੇ ਖੜਨ ਨਹੀਂ ਦਿੱਤਾ, ਧੱਕੇਸ਼ਾਹੀ ਨਾਲ ਸਾਨੂੰ ਬਾਹਰ ਕੱਢਤਾ। ਬਹੁਤ ਅਸੀਂ ਤਾਂ ਮਿੰਨਤਾਂ ਕੀਤੀਆਂ, ਸਾਨੂੰ ਫਾਰਮ ਭਰਾ ਲੈਣ ਦਿਓ।
ਪੁਲਿਸ ਵੱਲੋਂ ਆਮ ਜਨਤਾ ਤੇ ਕੋਈ ਲਾਠੀ ਚਾਰਜ ਜਾਂ ਕੁਛ ਇਹੋ ਜਿਹੀ ਧੱਕੇਸ਼ਾਹੀ ਕੀਤੀ ਗਈ ਹੈ?
ਨਹੀਂ, ਉਹ ਜੀ ਨਹੀਂ ਕੀਤੀ ਗਈ, ਬਸ ਉਹ ਸਾਨੂੰ ਉੱਥੇ ਖੜਨ ਨਹੀਂ ਦਿੱਤਾ, ਕਹਿੰਦੇ ਬਾਹਰ ਚਲੇ ਜਾਓ, ਬਸ ਤੁਸੀਂ ਖੜੋ ਨਾ ਇੱਥੇ।
ਅੱਛਾ।
ਹਾਂਜੀ, ਤੇ ਅਸੀਂ ਬਹੁਤ ਮਿੰਨਤਾਂ ਕੀਤੀਆਂ, ਚੱਲ ਕੋਈ ਨਾ, ਜੇ ਸਰਕਾਰ ਸਹੂਲਤ ਦਿੰਦੀ ਸਾਨੂੰ ਲੈ ਲੈਣ ਦਿਓ।
ਜੀ।
ਕਹਿੰਦੇ ਨਹੀਂ ਜੀ, ਇਹ ਸਾਡਾ ਮਸਲਾ ਅਸੀਂ ਆਪ ਹੱਲ ਕਰਕੇ ਤੁਹਾਨੂੰ ਦੱਸਾਂਗੇ।
ਜਿਵੇਂ ਅੱਜ ਤਾਂ ਚਲੋ ਤੁਹਾਡੇ ਪਿੰਡ ਚ ਆਏ ਸੀ, ਇਸ ਤੋਂ ਪਹਿਲਾਂ ਤੁਸੀਂ ਕਿਤੇ ਪਹੁੰਚ ਨਹੀਂ ਕੀਤੀ, ਕਿਸੇ ਸਰਪੰਚ ਤੱਕ, ਕਿਸੇ ਮੈਂਬਰ ਤੱਕ, ਕਿਸੇ ਵੀ ਤੱਕ?
ਸੁਣਵਾਈ ਨਹੀਂ ਕੀਤੀ ਜੀ। ਕੀਤੀ ਹੈ, ਮੈਂ 5-6 ਦਿਨ ਫਿਰਦੀ ਰਹੀ ਹਾਂ।
ਜੀ।
ਕਿਸੇ ਨੇ ਸੁਣਵਾਈ ਨਹੀਂ ਕੀਤੀ ਮੇਰੀ।
ਜਿਹੜੇ ਤੁਹਾਡੇ ਘਰ ਦੇ ਆਲੇ ਦੁਆਲੇ ਲੋਕ ਰਹਿੰਦੇ ਨੇ, ਇਹਨਾਂ ਵੱਲੋਂ ਤੁਹਾਡੀ ਮਦਦ ਕੀਤੀ ਜਾਂਦੀ ਹੈ?
ਹਾਂਜੀ, ਇਹ ਤਾਂ ਬਹੁਤ ਮਦਦ ਕਰਦੇ, ਇਹ ਤਾਂ ਹਰ ਇੱਕ ਕੋਲ ਕਹਿੰਦੇ ਆ ਵੀ ਤੁਸੀਂ ਇਹਦਾ ਕੰਮ ਕਰਾਓ, ਪਰ ਕੋਈ ਨਹੀਂ ਮੇਰੀ ਸੁਣਵਾਈ ਨਹੀਂ ਕਰਦਾ।
ਜੀ।
ਹਾਂਜੀ, ਮੇਰੇ ਤਾਂ ਐਡਾ ਐਡਾ ਪਾਣੀ ਚੜ ਗਿਆ, ਮੈਂ ਤਾਂ 2 ਦਿਨ ਮੰਜੇ ਤੋਂ ਨਹੀਂ ਉੱਠੀ ਗਈ। ਸਾਰੇ ਭੈਣ ਭਰਾਵਾਂ ਨੇ ਮੇਰਾ ਸਮਾਨ ਗਾਂਹ ਪਿਛਾਂਹ ਕੀਤਾ, ਇਹਨਾਂ ਨੇ ਪਾਣੀ ਕੱਢਿਆ। ਆ ਕੱਲ ਵੀ ਵਿਹੜਾ ਭਰ ਗਿਆ ਸਾਰਾ, ਇਹ ਪਾਣੀ ਫੇਰ ਕੱਢਿਆ ਬਾਲਟੀਆਂ ਨਾਲ।
ਜੀ, ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਜੀ, ਮੇਰੀ ਮਦਦ ਕਰੋ, ਮੇਰਾ ਘਰ ਬਣਵਾ ਦਿਓ। ਮੈਂ ਗਰੀਬਣੀ ਆ, ਮੇਰੇ 'ਚ ਹਿੰਮਤ ਹੈ ਨਹੀਂ, ਨਾ ਮੇਰਾ ਕੋਈ ਕਮਾਈ ਵਾਲਾ ਹੈਗਾ। ਮੈਂ ਬਹੁਤ ਪਰੇਸ਼ਾਨ ਹਾਂ ਇਸ।
ਜੀ, ਜਿਹੜਾ ਤੁਹਾਡਾ ਰੋਜ਼ਮਾਰ ਦੀ ਜ਼ਿੰਦਗੀ ਦਾ ਕੋਈ ਖਰਚਾ ਪਾਣੀ ਹੈ, ਰੋਟੀ ਪਾਣੀ ਹੈ, ਉਹ ਤੁਹਾਡਾ ਕੌਣ ਕਰਦਾ?
ਬਸ ਐਂ ਹੈ, ਕੋਈ ਕਿਤੇ ਖਰਚਾ ਕੋਈ ਦੇ ਦਿੰਦਾ, ਕਿਤੇ ਕੋਈ ਵੀਰੇ, ਜਾਂ ਪੈਨਸ਼ਨ ਲੱਗੀ ਹੈ, ਬਸ ਉਹ ਦਿਹਾੜਾ ਪੂਰਾ ਕਰਦੀ ਹਾਂ। ਮੈਂ ਤਾਂ ਜੇ ਇੱਕ ਟਾਈਮ ਸਬਜ਼ੀ ਬਣਾ ਕੇ ਦੋ ਟਾਈਮ ਕਰਦੀ ਹਾਂ, ਕਿਤੇ ਰੁੱਖੀਆਂ ਵੀ ਖਾ ਲੈਂਦੀ ਹਾਂ।
ਜਿਹੜੀ ਤੁਹਾਡੀ ਪੈਨਸ਼ਨ ਆ, ਉਹ ਤੁਹਾਨੂੰ ਸਮੇਂ ਸਿਰ ਮਿਲ ਜਾਂਦੀ ਹੈ?
ਨਾ ਜੀ, ਉਹ ਵੀ ਕਿੱਥੇ ਆ, ਹੁਣ 2 ਮਹੀਨਿਆਂ ਬਾਅਦ ਮਿਲਦੀ ਆ, ਕਿਤੇ 1.5 ਮਹੀਨੇ ਬਾਅਦ ਮਿਲਦੀ, ਉਹ ਵੀ ਨਹੀਂ ਮਿਲਦੀ।
ਜੀ।
ਹਾਂਜੀ, ਬਹੁਤ ਪਰੇਸ਼ਾਨ ਆ। ਦਵਾਈ ਬੂਟੀ ਤਾਂ ਕਿਤੇ ਕੋਈ ਮੈਨੂੰ ਕੋਈ ਭੈਣ ਭਰਾ ਲਿਆ ਦਿੰਦਾ, ਕਿਤੇ ਕੋਈ ਦਵਾਈ ਟੂੰ ਵੀ ਮੈਂ ਬੜੀ ਪਰੇਸ਼ਾਨ ਆ।
ਜੀ।
ਹਾਂਜੀ, ਤੇ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਘਰ ਬਣਵਾ ਦੇਣ, ਮੈਂ ਬਹੁਤ ਪਰੇਸ਼ਾਨ ਆ।
ਸਤਿ ਸ੍ਰੀ ਅਕਾਲ ਜੀ।
ਕੀ ਸਮੱਸਿਆ ਜੀ?
ਸਾਡਾ ਜੀ ਘਰ ਡਿੱਗਦਾ ਤੇ ਸਮਾਨ ਕਿਸੇ ਦੇ ਘਰੇ ਪਿਆ ਤੇ ਅਸੀਂ ਤਾਂ ਆਪ ਕੋਈ ਬੱਚਾ ਨਹੀਂ ਗਾ ਤੇ ਅਸੀਂ ਤਾਂ ਆਪ ਬਹੁਤ ਪਰੇਸ਼ਾਨ ਹੈ।
ਜੀ।
ਹਾਂਜੀ, ਕੋਈ ਕਮਾਈ ਵਾਲਾ ਹੈ ਨਹੀਂ ਗਾ।
ਜਿਵੇਂ ਅੱਜ ਤੁਹਾਡੇ ਪਿੰਡ 'ਚ ਬੀਜੇਪੀ ਵਾਲੇ ਆਏ ਸੀ, ਇਹਨਾਂ ਨੂੰ ਤੁਸੀਂ ਕੋਈ ਅਪੀਲ ਕੀਤੀ ਹੈ?
ਨਹੀਂ ਜੀ, ਉਦੋਂ ਮੈਂ ਪਹੁੰਚੀ ਨਹੀਂ ਸੀ, ਮੈਂ ਬਾਅਦ ਚ ਪਹੁੰਚੀ ਹਾਂ, ਉਦੋਂ ਤਾਂ ਰੌਲਾ ਪੈ ਗਿਆ।
ਅੱਛਾ।
ਹਾਂਜੀ, ਉਦੋਂ ਨੂੰ ਰੌਲਾ ਪੈ ਗਿਆ, ਉਦੋਂ ਨੂੰ ਮੈਂ ਇੱਥੋਂ ਪਹੁੰਚਿਆ ਨਹੀਂ ਗਿਆ। ਤੇ ਮਿਹਨਤ ਵਾਲੀ ਗੱਲ ਹੀ ਹੈ ਸਾਡੇ, ਮੇਰੇ ਤਾਂ ਆਪ ਕੋਈ ਪੁੱਤ ਧੀ ਹੈ ਨਹੀਂ, ਕੁੜੀ ਸੀਗੀ ਉਹ ਵਿਆਹਤੀ, ਉਹ ਆਪਦੇ ਘਰੇ ਹੈ।
ਜੀ।
ਹਾਂਜੀ।
ਤੁਸੀਂ ਕਦੇ ਜਿਹੜੇ ਪਿੰਡ ਦੇ ਮੋਹਤਵਾਰ ਬੰਦੇ ਨੇ ਉਹਨਾਂ ਤੱਕ ਅਪੀਲ ਕੀਤੀ ਹੈ?
ਬਹੁਤ ਕੀਤੀ ਹੈ ਜੀ, ਬਹੁਤ ਸਰਪੰਚ ਦੀਆਂ ਵੀ ਮਿੰਨਤਾਂ ਮੁੰਨਤਾਂ ਕਿਸੇ ਨੇ ਨਹੀਂ ਜੀ ਸੁਣੀ, ਨਹੀਂ ਕਿਸੇ ਨੇ ਗੱਲਬਾਤ ਕੋਈ ਨਹੀਂ ਸੁਣੀ।
ਜੀ।
ਹਾਂਜੀ।
ਜਿਵੇਂ ਸਰਕਾਰ ਨੇ ਯੋਜਨਾ ਲੈ ਕੇ ਆਂਦੀ ਸੀ ਕਿ ਸਰਕਾਰ ਪੱਕੇ ਘਰ ਬਣਾਉਣ ਲਈ ਪੈਸੇ ਦੇ ਰਹੀ ਸੀ, ਤੁਸੀਂ ਉਹ ਕੋਈ ਫਾਰਮ ਭਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਦੀ ਮਦਦ ਨਾਲ ਕੁਛ ਸਰਕਾਰੀ ਦਰਬਾਰੇ ਕੋਈ ਅਪੀਲ ਕੀਤੀ ਆਪਦੀ?
ਹਾਂਜੀ, ਨਹੀਂ, ਕੋਈ ਨਹੀਂ ਕੀਤੀ ਜੀ ਹਲੇ। ਆਹ ਮੀਂਹ ਨਾਲ ਹੁਣ ਜੀ ਜਦੋਂ ਆਹ ਮੀਂਹ ਜ਼ਿਆਦਾ ਪੈ ਗਿਆ, ਪਾਣੀ ਨਾਲ ਸਾਰੀਆਂ ਨੀਆਂ ਪਾਟ ਕੇ ਤੇ ਕੰਧਾਂ ਪਾਟ ਗਈਆਂ।
ਜੀ।
ਹਾਂਜੀ, ਤੇ ਕਮਰਾ ਡਿੱਗਣ ਵਾਲਾ, ਸਮਾਨ ਸਾਡਾ ਜ਼ਿਮੀਂਦਾਰਾਂ ਦੇ ਘਰੇ ਪਿਆ।
ਜੀ।
ਹਾਂਜੀ।
ਤੁਸੀਂ ਹੁਣ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਜੀ ਸਾਡਾ ਘਰ ਵੀ ਘਰ ਪੈ ਜਾਵੇ, ਚੱਲ ਇੱਕ ਅੱਧਾ ਕਮਰਾ ਪੈ ਜਾਵੇ, ਅਸੀਂ ਸਮਾਨ ਆਪਦਾ ਅੰਦਰ ਰੱਖਣ ਵਾਲੇ ਹੋ ਜਾਈਏ।
ਤੁਹਾਡਾ ਨਾਮ?
ਮੈਂ ਮੁਖਤਿਆਰ ਸਿੰਘ ਸੰਧੂ, ਐਸਪੀ, ਹਲਕਾ ਇੰਚਾਰਜ ਭਾਰਤੀ ਜਨਤਾ ਪਾਰਟੀ ਨਿਹਾਲ ਸਿੰਘ ਵਾਲਾ।
ਜੀ।
ਤੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ।
ਜੀ।
ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਜੇ। ਅੱਜ ਅਸੀਂ ਰੋਜ਼ਾਨਾ ਦੀ ਤਰ੍ਹਾਂ ਮੈਨੂੰ ਅੱਜ ਤਕਰੀਬਨ 50-51 ਦਿਨ ਹੋ ਗਏ ਆ, ਲਗਾਤਾਰ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਮੋਦੀ ਸਾਹਿਬ ਦੀਆਂ ਜੋ ਕੇਂਦਰ ਦੀਆਂ ਸਕੀਮਾਂ ਆ, ਉਹ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਜੋ ਗਰੀਬ ਲੋਕ ਨੇ, ਕਿਸਾਨ ਲੋਕ ਨੇ, ਜੋ ਸ਼ਹਿਰ ਦੇ ਵਿੱਚ ਜਾ ਕੇ ਆਪਦੀਆਂ ਸਕੀਮਾਂ ਦਾ ਜਿਹੜਾ ਉਹ ਫਾਇਦਾ ਨਹੀਂ ਲੈ ਸਕਦੇ ਜਾਂ ਕਿਸੇ ਕਾਰਨ ਕਰਕੇ, ਗਰੀਬੀ ਕਰਕੇ ਵਿਚਾਰੇ ਉਹ ਸ਼ਹਿਰ 'ਚ ਨਹੀਂ ਦੱਸ ਸਕਦੇ ਕਿਸੇ ਕੋਲ ਜਾ ਕੇ, ਅਫੀਸਰ ਕੋਲ, ਤਾਂ ਉਹ ਅਸੀਂ ਨਿਰਵਿਘਨ ਪਿੰਡਾਂ ਦੇ ਵਿੱਚ ਲਗਾਤਾਰ ਅਸੀਂ ਜਾ ਰਹੇ ਹਾਂ, ਉਹਨਾਂ ਨੂੰ ਫਾਇਦਾ ਪਹੁੰਚਾ ਰਹੇ ਹਾਂ। ਬਹੁਤ ਸਾਰੇ ਕਿਸਾਨ ਜਿਹੜੇ ਆ, ਉਹ ਕਿਸਾਨ ਸਨਮਾਨ ਨਿਧੀ ਜੋ ਮੋਦੀ ਸਾਹਿਬ ਵੱਲੋਂ ਹੁਣ ਤੱਕ ਜਿਹੜੀ 20ਵੀਂ ਕਿਸ਼ਤ ਉਹਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਹੋ ਚੁੱਕੀ ਆ। ਤਾਂ ਇਸੇ ਤਰ੍ਹਾਂ ਅਸੀਂ ਆਯੁਸ਼ਮਾਨ ਕਾਰਡ, 70 ਸਾਲ ਜਾਂ 70 ਸਾਲ ਤੋਂ ਵੱਧ ਦੇ ਲੋਕਾਂ ਲਈ ਪੈਨਸ਼ਨ ਜਾਂ 70 ਸਾਲ ਤੋਂ ਘੱਟ ਲੋਕਾਂ ਲਈ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ, ਉਹ ਅਸੀਂ ਫਾਰਮ ਭਰ ਰਹੇ ਹਾਂ। ਔਰ ਆਯੁਸ਼ਮਾਨ ਕਾਰਡ ਜਿਵੇਂ ਸਿਹਤ ਬੀਮਾ ਕਾਰਡ ਆ, ਉਹ ਅਸੀਂ ਉਹਨਾਂ ਦਾ ਜਿਹੜਾ ਉਹਨਾਂ ਦਾ ਮਤਲਬ ਮੌਕੇ 'ਤੇ ਕਾਰਡ ਬਣਾ ਕੇ ਦੇ ਰਹੇ 5 ਲੱਖ ਤੱਕ, ਤਾਂ ਕਿ ਉਹ ਆਪਦਾ ਕੋਈ ਇਹੋ ਜਿਹੀ ਬਿਮਾਰੀ ਨੇ ਉਹਨਾਂ ਨੂੰ ਘੇਰ ਲਿਆ ਤਾਂ ਉਹ ਆਪਦਾ ਸਰਕਾਰੀ ਹਸਪਤਾਲ ਜਾਂ ਪ੍ਰਾਈਵੇਟ ਹਸਪਤਾਲ ਜੋ ਈਅਰ ਮਾਰਕ ਕੀਤੇ ਹੁੰਦੇ ਨੇ, ਜਿਹਨੇ ਆਥੋਰਾਈਜ਼ ਹੁੰਦੇ ਨੇ ਆਯੁਸ਼ਮਾਨ ਦੇ ਤਹਿਤ, ਉਹਨਾਂ ਦਾ ਫ੍ਰੀ ਇਲਾਜ ਅਸੀਂ ਮੌਕੇ 'ਤੇ ਬਣਾ ਕੇ ਦੇ ਰਹੇ ਹਾਂ। ਇਸ ਤਰ੍ਹਾਂ ਈਸ਼ਰਮ ਕਾਰਡ ਬਣਾ ਕੇ ਦੇ ਰਹੇ ਹਾਂ, ਉਹਨਾਂ ਤੋਂ ਵੀ ਬੜੇ ਜਿਹੜੇ ਫਾਇਦੇ ਹੁੰਦੇ ਆ। ਲੜਕੀਆਂ ਨੂੰ ਬਹੁਤ ਇਹਦਾ ਫਾਇਦਾ ਹੈਗਾ ਸਿਲਾਈ ਕਢਾਈ ਦਾ, ਜਾਂ ਕੋਈ ਸਿਲਾਈ ਦਾ ਕੰਮ ਸਿੱਖਣਾ ਚਾਹੁੰਦੀ ਲੜਕੀ, ਨੌਜਵਾਨ ਲੜਕੀਆਂ ਬੇਰੁਜ਼ਗਾਰ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ, ਉਹਨਾਂ ਨੂੰ ਅਸੀਂ ਜਿਹੜੀਆਂ ਬਕਾਇਦਾ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਫ੍ਰੀ, ਜਿਹੜੀਆਂ ਉਹ ਪਾਰਟੀ ਵੱਲੋਂ ਦਿੱਤੀਆਂ ਜਾਣੀਆਂ ਨੇ ਕੇਂਦਰ ਵੱਲੋਂ। ਔਰ ਉਹਨਾਂ ਨੂੰ 300 ਰੁਪਈਆ ਮਤਲਬ ਪਰ ਡੇ ਵੀ ਦਿੱਤਾ ਜਾਣਾ, 3 ਮਹੀਨਿਆਂ ਦੀ ਟ੍ਰੇਨਿੰਗ, ਇਸ ਤਰ੍ਹਾਂ ਕਰਕੇ ਉਹਨਾਂ ਨੂੰ ਲਗਭਗ 27,000 ਰੁਪਈਆ ਉਹ ਲੜਕੀਆਂ ਨੂੰ ਦਿੱਤਾ ਜਾਣਾ। ਤਾਂ ਲੜਕੀਆਂ ਕੰਮ ਸਿੱਖ ਸਕਦੀਆਂ ਨੇ, ਆਪਦਾ ਕੰਮ ਚਲਾ ਸਕਦੀਆਂ ਨੇ। ਇਸ ਤਰ੍ਹਾਂ ਅਸੀਂ ਜਿਹੜੇ ਗਰੀਬ ਲੋਕ, ਬਿਲਕੁਲ ਆਹ ਤੁਸੀਂ ਹੁਣੇ ਹੀ ਦੇਖਿਆ, ਇੱਕ ਔਰਤ ਬਹੁਤ ਗਰੀਬ ਆ, ਉਹਦੇ ਵਿਚਾਰੀ ਦਾ ਛੋਟਾ ਜਿਹਾ ਪਲਾਟ ਹੀ ਰਹਿ ਗਿਆ, ਛੱਤ ਡਿੱਗ ਗਈ ਆ, ਉਹ ਬੜੀ ਦੁਖੀ ਹੋ ਗਈ ਆ। ਉਹ ਕਹਿੰਦੇ ਜੀ ਮੈਨੂੰ ਪੱਕਾ ਘਰ ਬਣਾ ਦਿਓ। ਪੱਕੇ ਘਰ ਬਣਾ ਕੇ ਦੇ ਰਹੇ ਹਾਂ ਅਸੀਂ। ਇਸ ਤਰ੍ਹਾਂ ਹੋਰ ਕੇਂਦਰ ਦੀਆਂ ਜਿੰਨੀਆਂ ਵੀ ਸੰਬੰਧਿਤ ਸਕੀਮਾਂ ਅਸੀਂ ਉਹ ਸਾਰੇ ਅਸੀਂ ਕੁਝ ਆਨਲਾਈਨ ਫਾਰਮ ਭਰ ਰਹੇ ਹਾਂ, ਕੁਝ ਆਫਲਾਈਨ ਫਾਰਮ ਭਰ ਰਹੇ ਹਾਂ। ਤਾਂ ਇਸ ਕਰਕੇ ਅੱਜ ਸਾਡਾ ਜਿਹੜਾ ਕੈਂਪ ਉਹ ਪਿੰਡ ਡਾਲਾ ਵਿੱਚ, ਜਿਹੜੇ ਹਲਕਾ ਨਿਹਾਲ ਸਿੰਘ ਵਾਲੇ ਦੇ ਵਿੱਚ ਹੀ ਪੈਂਦਾ ਪਿੰਡ, ਤੇ ਡਾਲੇ ਵਿੱਚ ਕੈਂਪ ਲਾਇਆ ਸੀ। ਅਚਾਨਕ ਜਿਹੜੀ ਪੁਲਿਸ ਦੀ ਜਿਹੜੀ ਆ ਫੋਰਸ ਬਹੁਤ ਵੱਡੇ ਮਾਤਰਾ ਵਿੱਚ, ਕਿ ਮਤਲਬ ਪੁਲਿਸ ਦੇ ਇੰਸਪੈਕਟਰ SHO ਥਾਣਾ ਮਹਿਣਾ ਹੋ ਗਿਆ, DSP Dharamkot, ਔਰ ਹੋਰ ਡੀਐਸਪੀ ਸਾਹਿਬ, ਐਸਪੀ ਸਾਹਿਬ ਵੀ, ਔਰ ਬਹੁਤ ਜ਼ਿਆਦਾ ਪੁਲਿਸ ਫੋਰਸ ਨੇ ਆਣ ਕੇ ਸਾਡੇ ਨਾਲ ਇੱਥੇ ਕੈਂਪ ਦੇ ਉੱਤੇ ਆਣ ਕੇ ਧੱਕਾ ਕੀਤਾ। ਸਾਡੇ ਜਿਹੜੇ ਲੈਪਟਾਪ ਜਿਹੜੇ ਆ ਉਹ ਪਾਰਟੀ ਨੇ ਦਿੱਤੇ ਹੋਏ ਆ, ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਕਿ ਬੀਜੇਪੀ ਦੇ ਸੇਵਾਦਾਰ ਆਗੇ ਤੁਹਾਡੇ ਦੁਆਰ, ਅਸੀਂ ਤੁਹਾਡੇ ਦੁਆਰ ਤੇ ਆਣ ਕੇ ਤੁਹਾਨੂੰ ਜਿਹੜਾ ਤਾਂ ਜਾਣ ਆਉਣ ਦੀ ਦਿੱਕਤ ਆ ਉਹ ਦਿੱਕਤ ਨਾ ਹੋਵੇ, ਇਸ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਉਹਦੇ ਕੈਂਪ ਲਾ ਰਹੇ ਹਾਂ। ਸੋ ਅੱਜ ਉਹਨਾਂ ਨੇ ਸਾਡੇ ਜਿਹੜੇ ਉਹ ਲੈਪਟਾਪ ਵੀ ਆਪਣੇ ਕਬਜ਼ੇ 'ਚ ਕਰ ਲਏ। ਉਹ ਬੜੇ ਸਮਝ ਲਓ ਕਿ ਅਸੀਂ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਨੂੰ ਕਿਹਾ ਵੀ ਇਹਦਾ ਸਾਡੇ ਮਤਲਬ ਜਿਹੜੇ ਲੈਪਟਾਪ ਹੈ ਕਿਉਂ ਤੁਸੀਂ ਖੋਹ ਰਹੇ ਹੋ? ਬੈਗ ਲੜਕੀਆਂ ਜਿਹੜੀਆਂ ਮੇਰੇ ਕੋਲ ਬੜੀਆਂ ਨਾਬਾਲਗ ਜਿਹੀਆਂ ਦੋ ਲੜਕੀਆਂ ਨੇ, ਇਹਨਾਂ ਨੂੰ ਸੈਲਰੀ ਜਿਹੜੀ ਦਿੱਤੀ ਜਾਂਦੀ ਹੈ ਤੇ ਉਹ ਉਹਨਾਂ ਦੇ ਬੈਗ ਖੋਹ ਲਏ। ਸੋ ਇਹ ਪੁਲਿਸ ਦੀ ਬਹੁਤ ਜ਼ਿਆਦਾ ਜਿਹੜੀ ਪੁਲਿਸ ਨੇ ਧੱਕੇਸ਼ਾਹੀ ਕੀਤੀ ਆ। ਇੱਥੋਂ ਤੱਕ ਹੁਣ ਤੁਸੀਂ ਪਿੱਛੇ ਦੇਖ ਸਕਦੇ ਕਿੰਨੀਆਂ ਗੱਡੀਆਂ ਖੜੀਆਂ, ਹਾਲੇ ਗੱਡੀਆਂ ਕਾਫੀ ਚਲੇ ਵੀ ਗਈਆਂ ਨੇ, ਪਰ ਹਾਲੇ ਵੀ ਕਿੰਨੀਆਂ ਗੱਡੀਆਂ, ਯਾਨੀ ਕਿ ਇਹ ਸਾਨੂੰ ਇੱਥੋਂ ਵੀ ਘਰੋਂ ਸਾਡੇ ਕੋਈ ਮੇਰੇ ਬਹੁਤ ਨਜ਼ਦੀਕੀ ਨੇ, ਉਹਨਾਂ ਨੇ ਵਿਚਾਰੇ ਨੇ ਘਰੇ ਚਾਹ ਦਾ ਕੱਪ ਰੱਖ ਲਿਆ ਵੀ ਚਲੋ ਚਾਹ ਪੀ ਕੇ ਚੱਲ ਜਾਓ। ਚਾਹ ਤੱਕ ਵੀ ਇਹ ਮਤਲਬ ਪੁਲਿਸ ਜਿਹੜੀ ਆ ਵੇਟ ਕਰੀ। ਪਤਾ ਨਹੀਂ ਇਹ ਸਰਕਾਰ ਕਿਉਂ ਬੁਖਲਾ ਗਈ ਆ ਜਾਂ ਲੋਕ ਸਾਡੇ ਸਿੱਧੇ ਨਾਲ ਜੁੜ ਰਹੇ ਆ। ਜੋ ਕੇਂਦਰ ਸਰਕਾਰ ਨੇ ਇਹ ਹਦਾਇਤਾਂ ਜਾਰੀ ਕੀਤੀਆਂ ਮੋਦੀ ਸਾਹਿਬ ਵੱਲੋਂ ਕਿ ਲੋਕਾਂ ਨੂੰ ਘਰ ਘਰ ਦੇ ਜਾ ਕੇ ਇਹਨਾਂ ਸਕੀਮਾਂ ਦਾ ਫਾਇਦਾ ਦਿਓ, ਅਸੀਂ ਉਹ ਫਾਇਦਾ ਦੇ ਰਹੇ ਹਾਂ। ਤਾਂ ਪਤਾ ਨਹੀਂ ਸਰਕਾਰ, ਕਿਉਂਕਿ ਇਹ ਹੁਣੇ ਹੀ ਪਿੱਛੇ ਜੇ ਕਿਸਾਨ ਜਿਹੜੀ ਆ ਉਹ ਉਹਨਾਂ ਦੀ ਜ਼ਮੀਨ 65,530 ਏਕੜ ਜ਼ਮੀਨ ਜਿਹੜੀ ਆ ਅਕਵਾਇਰ ਕਰਨ ਦੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹ ਪੰਜਾਬੀ ਲੋਕ ਕਿਉਂਕਿ ਧੱਕਾ ਨਹੀਂ ਬਰਦਾਸ਼ਤ ਕਰਦੇ। ਪੰਜਾਬੀ ਜਿਹੜਾ ਉਹ ਸਾਰੇ ਪੰਜਾਬ ਦੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਹੁਣ ਤੁਸੀਂ ਦੇਖੋ 65,530 ਏਕੜ ਤੋਂ ਵੱਧ ਜ਼ਮੀਨ ਜਿਹੜੇ ਕਿਸਾਨਾਂ ਤੋਂ ਨਿਕਲ ਜਾਣੀ ਹੈ, ਹੋਣਾ ਕੀ ਆ ਉਹ ਜੀ ਤੁਹਾਨੂੰ ਅਸੀਂ ਕਲੋਨੀਆਂ ਡਿਵੈਲਪ ਕਰਕੇ ਦੇਣੀਆਂ, ਉਸ ਤੋਂ ਬਾਅਦ ਤੁਹਾਨੂੰ ਅਸੀਂ ਪਲਾਟ ਦੇਣਾ, ਕਿਸੇ ਨੂੰ 500 ਦਾ ਦੇ ਦੂ ਗਜ ਦਾ, ਕਿਸੇ ਨੂੰ 1000 ਗਜ ਦਾ। ਕਦੋਂ ਇਹ ਜਿਹੜੀਆਂ ਉਹ ਡਿਵੈਲਪ ਹੋਣੀਆਂ ਨੇ ਕਲੋਨੀਆਂ ਤੇ ਕਦੋਂ ਇਹਨਾਂ ਦੇ ਉਹ ਦਿੱਤੇ ਜਾਣੇ ਆ, ਇਹ ਪਲਾਟ ਦਿੱਤੇ ਜਾਣੇ ਆ? ਤੁਸੀਂ ਅੱਜ ਵੀ ਚੰਡੀਗੜ੍ਹ ਬਣੇ ਨੂੰ ਕਿੰਨਾ ਚਿਰ ਹੋ ਗਿਆ, ਮੋਹਾਲੀ 'ਚ ਕਿੰਨੀਆਂ ਕਲੋਨੀਆਂ, ਕਿੰਨੀ ਜਗ੍ਹਾ ਵਿਹਲੀ, ਈਵਨ ਕਿ ਮੋਗੇ ਸ਼ਹਿਰ ਦੇ ਵਿੱਚ ਵੇਖ ਲਓ ਕਿੰਨੀਆਂ green colony, city pink colony, ਤਾਂ ਹੋਰ ਬੜੀਆਂ ਕਲੋਨੀਆਂ ਜਿਹੜੀਆਂ 10-10, 15-15 ਸਾਲ ਤੋਂ ਵੀ ਜ਼ਿਆਦਾ ਹੋ ਗਈਆਂ, ਜਿਹੜੀ ਉਹ ਡਿਵੈਲਪ ਨਹੀਂ ਹੋਈਆਂ। ਇਹ ਕਦੋਂ ਡਿਵੈਲਪ ਹੋਣਗੇ ਤੇ ਕਦੋਂ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਉਹਨਾਂ ਨੂੰ ਪਲਾਟ ਮਿਲਣਗੇ, ਰਿਹਾਇਸ਼ੀ ਪਲਾਟ? ਤਾਂ ਇਸ ਕਰਕੇ ਉਹ ਉਸ ਪਾਲਿਸੀ ਦਾ ਪੂਰੇ ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਜਿਹਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਦਾ ਬੜਾ ਮਹੱਤਵਪੂਰਨ ਰੋਲ ਆ, ਅਹਿਮ ਰੋਲ ਆ। ਅਸੀਂ ਉਹਦੇ ਵਿੱਚ ਪੂਰੀ ਜਦੋਜਹਿਦ ਕੀਤੀ, ਸੰਘਰਸ਼ ਸ਼ੁਰੂ ਕੀਤਾ। ਅਲਟੀਮੇਟਲੀ ਜਿਹੜੀ ਪੰਜਾਬ ਦੀ ਸਰਕਾਰ ਆ, ਜੋ ਪੰਜਾਬ ਦੀ ਸਰਕਾਰ ਦੇ ਉੱਤੇ ਦਿੱਲੀ ਦੇ ਲੁਟੇਰੇ ਉਹ ਚਲਾ ਰਹੇ ਨੇ ਉਹਨਾਂ ਨੂੰ। ਪੰਜਾਬ ਨਾਲ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਦਿੱਲੀ ਦੇ ਉੱਤੋਂ ਲਾਲੇ ਬਣੀ ਆਇਆ ਇਹ ਨੇ ਜੋ ਕਲੋਨਾਈਜ਼ਰਾਂ ਨੂੰ ਉਹ ਜ਼ਮੀਨ ਜਿਹੜੀ ਦੇਣੀ ਚਾਹੁੰਦੇ ਸੀ, ਉਹਨਾਂ ਨੇ ਜਦੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਪੂਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ, ਸਾਰੀਆਂ ਪਾਰਟੀਆਂ ਨੇ, ਭਾਰਤੀ ਜਨਤਾ ਪਾਰਟੀ ਨੇ ਜਦੋਂ ਵਿਰੋਧ ਕੀਤਾ ਤੇ ਉਹ ਇਹਨਾਂ ਨੇ ਵਾਪਸ ਲੈ ਲਈ ਪਾਲਿਸੀ। ਹੁਣ ਵਾਪਸ ਲੈ ਕੇ ਜਦੋਂ ਅਸੀਂ ਰਾਜਪੁਰਾ ਦੇ ਵਿੱਚ 17 ਅਗਸਤ ਨੂੰ ਬੜੀ ਵੱਡੀ ਜਿਹੜੀ ਫਤਿਹ ਰੈਲੀ ਰੱਖੀ ਆ, ਕਿਸਾਨ ਮਜ਼ਦੂਰ ਫਤਿਹ ਰੈਲੀ, ਤਾਂ ਉਹ ਇਹਨਾਂ ਕੋਲ ਟੋਲਰੇਟ ਨਹੀਂ ਹੋ ਰਹੀ, ਬਰਦਾਸ਼ਤ ਨਹੀਂ ਹੋ ਰਹੀ। ਉਦੋਂ ਤੋਂ ਬਾਅਦ ਇਹਨਾਂ ਨੂੰ ਸਮਝ ਲਓ ਵੀ ਇਹਨਾਂ ਦੇ ਕਾਲਜੇ ਨੂੰ ਖਿੱਚ ਪੈ ਗਈ ਆ ਕਿ ਹੋਇਆ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਲੋਕ ਆ ਕਿੱਥੋਂ ਗਏ। ਪਹਿਲਾਂ ਵੀ ਇਹਨਾਂ ਨੇ ਸਾਡੀ ਪਾਰਟੀ ਦਾ ਬਹੁਤ ਰੱਜ ਕੇ ਵਿਰੋਧ ਕੀਤਾ, ਤਾਂ ਅੱਜ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਇਹਨਾਂ ਨੇ ਇੰਨੀ ਜ਼ੋਰ ਅਜਮਾਈ ਕੀਤੀ ਹੈ ਕਿ ਕੀ ਹੋ ਗਿਆ। ਕੋਈ ਇੱਥੇ ਚਿੱਟੇ ਦਾ ਕਾਰੋਬਾਰ ਨਹੀਂ ਕਰ ਰਿਹਾ, ਕੋਈ ਇੱਥੇ ਕੋਈ ਕਿਸੇ ਨਾਲ ਫਰਾਡ ਨਹੀਂ ਹੋ ਰਿਹਾ। ਬਿਲਕੁਲ ਆ ਬੱਚੇ ਆਏ, ਸਾਡੀ ਟੀਮ ਆਈ ਆ, ਸਾਰੀਆਂ ਬੀਬੀਆਂ ਪਿੱਛੇ ਦੇਖ ਲਓ ਤੁਸੀਂ, ਵੱਡੀ ਗਿਣਤੀ ਵਿੱਚ ਬੈਠੇ ਆ। ਕੋਈ ਕੋਈ ਪੈਸਾ ਨਹੀਂ ਲੈ ਰਿਹਾ। ਅਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਲੋਕਾਂ ਨੂੰ ਸਮਰਪਿਤ ਹੋਏ ਹੋਏ ਆ, ਤਾਂ ਫਿਰ ਵੀ ਪਤਾ ਨਹੀਂ ਇਹਨਾਂ ਨੇ ਕਿ ਇੰਨਾ ਪ੍ਰੈਸ਼ਰਾਈਜ਼। ਮੈਂ ਸਮਝਦਾ ਕਿ ਜਿਵੇਂ ਅੰਗਰੇਜ਼ ਹਕੂਮਤ ਸੀ ਨਾ, ਅੰਗਰੇਜ਼ ਤੋਂ ਅਸੀਂ ਛੁਟਕਾਰਾ ਪਾ ਲਿਆ, ਸਾਡਾ ਦੇਸ਼ ਆਜ਼ਾਦ ਹੋ ਗਿਆ, ਪਰ ਅੱਜ ਅਸੀਂ ਪੰਜਾਬ ਦੇ ਵਿੱਚ ਅਸੀਂ ਆਜ਼ਾਦ ਨਹੀਂ ਹੋਏ ਹਾਲੇ। ਆਜ਼ਾਦੀ ਜੇ ਹੋਏ ਹੁੰਦੇ ਤਾਂ ਪੁਲਿਸ ਨੂੰ ਕੀ ਦਿੱਕਤ ਸੀ? ਪੁਲਿਸ ਪ੍ਰਸ਼ਾਸਨ ਜਿਹੜੀ ਇਹਨਾਂ ਦੇ ਪਿੱਛੇ ਪੋਲੀਟੀਕਲ ਪਿੱਛੇ ਬਹਿ ਗਿਆ, ਜਿਨ੍ਹਾਂ ਨੇ ਰੋਕਿਆ ਹੋਇਆ, ਉਹਨਾਂ ਨੂੰ ਦੱਸ ਦੇਣ ਵੀ ਭਾਈ ਇੱਥੇ ਕੋਈ ਗੱਲਬਾਤ ਨਹੀਂ ਹੈਗੀ, ਸ਼ਾਂਤਮਈ ਢੰਗ ਨਾਲ ਲੋਕ ਆਪਦੀ ਇੱਛਾ ਦੇ ਨਾਲ ਬਣਾ ਰਹੇ, ਕੋਈ ਪੈਸਾ ਨਹੀਂ ਲੱਗ ਰਿਹਾ। ਚਲੋ ਕਿਸੇ ਢੰਗ ਨਾਲ ਜੇ ਉਹਨਾਂ ਨੂੰ ਸਾਨੂੰ ਬੰਦ ਕਰਾਉਣਾ ਤੇ ਬੰਦ ਕਰਾ ਦੇਣ। ਸਾਡੇ ਤੇ ਧੱਕਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਆ, ਇਹ ਇਹਨਾਂ ਨੇ ਬੜੀ ਮਾੜੀ ਕੀਤੀ ਆ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀਤਾ ਗਿਆ?
ਹਾਂਜੀ।
ਕੀ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ? ਇੱਥੇ ਪਹੁੰਚ ਕੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਦੇਖੋ, ਸਾਡੇ ਨਾਲ ਪਹਿਲਾਂ ਗੱਲਬਾਤ ਵੀ ਕੀਤੀ, ਅਸੀਂ ਕਿਹਾ ਵੀ ਕੋਈ ਨਹੀਂ, ਸਾਨੂੰ ਦਿਓ ਟਾਈਮ, ਕੋਈ ਨਹੀਂ, ਪਬਲਿਕ ਬੈਠਦੀ, ਸਾਡੀ ਤੁਸੀਂ ਗੱਲ ਸੁਣਦੇ ਨਾਲ। ਸਾਡੇ ਫਟਾਫਟ ਆਣ ਕੇ ਇਹਨਾਂ ਨੇ ਲੈਪਟਾਪ ਖੋਹਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਨਹੀਂ ਕੀਤੀ, ਬਲਕਿ ਇਹਨਾਂ ਨੇ ਆਪਦੇ ਕਬਜ਼ੇ 'ਚ ਲੈ ਲਿਆ। ਫਿਰ ਮੈਂ ਉਹਨਾਂ ਉੱਤੇ ਕੋਲੋਂ ਖੋਹੇ ਆ ਵੀ ਤੁਸੀਂ ਲੈਪਟਾਪ ਭਾਈ ਕਿਉਂ ਖੋਹੰਦੇ ਸਾਡੇ? ਇਹ ਤਾਂ ਲੜਕੀਆਂ ਬੱਚੀਆਂ ਦੇ ਲੈਪਟਾਪ ਹੈਗੇ ਨੇ, ਸਾਡਾ ਵਿੱਚ ਉਹਦੇ 'ਚ ਡਾਟਾ ਵੀ ਹੋ ਸਕਦਾ, ਤਾਂ ਤੁਸੀਂ ਧੱਕਾ ਨਾ ਕਰੋ। ਫਿਰ ਬੈਗ ਖੋਹ ਲਏ ਤੇ ਧੱਕੇ ਨਾਲ ਕਹਿੰਦੇ ਵੀ ਜਦ ਤੱਕ ਤੁਸੀਂ ਜਾਂਦੇ ਨਹੀਂ, ਅਸੀਂ ਜਾਂਦੇ ਨਹੀਂ ਇੱਥੋਂ। ਸੋ ਇਹ ਗੱਲ ਜਿਹੜੀ ਆ, ਇਹ ਬੜੀ ਮਾੜੀ ਹੈ। ਸ਼ਰੇਆਮ ਧੱਕਾ, ਜ਼ਿਆਦਤੀ, ਸ਼ਰੇਆਮ ਜ਼ਿਆਦਤੀ ਜਿਹੜੀ ਬਰਦਾਸ਼ਤ ਤੋਂ ਬਾਹਰ ਗੱਲ ਹੈਗੀ ਆ। ਔਰ ਇਹ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਪੂਰੀ ਤੁਲੀ ਹੋਈ ਆ। ਸਾਡੇ ਪੰਜਾਬ ਦੇ ਵਿੱਚ ਵੱਖ-ਵੱਖ ਜਿੱਥੇ ਜਿੱਥੇ ਵੀ ਸਾਡੇ ਇਸ ਵੇਲੇ 39 ਕੈਂਪ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਔਰ ਉੱਥੇ ਉੱਥੇ ਸਾਡੇ ਬੰਦੇ ਅਰੈਸਟ ਕਰ ਰਹੇ ਨੇ ਜਾਂ ਉੱਥੇ ਧੱਕਾਸ਼ਾਹੀ ਹੋ ਰਹੀ ਆ, ਵਿਰੋਧ ਹੋ ਰਿਹਾ। ਔਰ ਮੈਨੂੰ ਹੁਣੇ ਹੀ ਪਤਾ ਲੱਗਾ ਕਿ ਸ਼ਾਇਦ ਅੱਜ ਅਸੀਂ ਇਹਨਾਂ ਦੇ ਖਿਲਾਫ ਅਗਲਾ ਐਕਸ਼ਨ ਜਿਹੜਾ ਉਹ ਇੱਥੇ ਕਰਾਂਗੇ। ਇਹ ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਸਾਡੇ ਨਾਲ ਧੱਕਾ ਨਾ ਕਰਨ, ਧੱਕੇਸ਼ਾਹੀ ਨਾ ਕਰਨ। ਧੱਕੇਸ਼ਾਹੀ ਜਿੱਥੇ ਵੀ ਹੋਈ ਆ, ਮੈਨੂੰ ਤੇ ਇਸ ਧੱਕੇਸ਼ਾਹੀ ਦਾ ਵੀ ਫਾਇਦਾ ਮਿਲ ਚੁੱਕਾ। ਜਨਤਾ ਸਾਰੀ ਮੇਰੇ ਨਾਲ ਆਣ ਕੇ ਖੜ੍ਹ ਗਈ ਵੀ ਅੱਜ ਸਾਡੀਆਂ ਵੋਟਾਂ ਤੁਹਾਡੇ ਨਾਲ ਆ। ਮੈਂ ਤਾਂ ਕਰ ਲੈਣ ਜਿੰਨਾ ਮਰਜ਼ੀ ਧੱਕਾ ਕਰ ਲੈਣ, ਮੇਰੇ ਇੱਥੇ ਸਾਰੀ ਮੈਨ ਪਾਵਰ ਮੇਰੇ ਕੋਲ ਆ ਗਈ। ਇਹਨਾਂ ਨੂੰ ਕੁਝ ਨਹੀਂ ਮਿਲਣਾ। ਮੈਂ ਇਹੀ ਰਿਕੁਐਸਟ ਕਰੂੰਗਾ, ਤੁਹਾਡੇ ਮੀਡੀਆ ਦੇ ਰਾਹੀਂ ਵੀ ਕਰੂੰਗਾ ਕਿ ਤੁਸੀਂ ਵੀ ਇਹਨਾਂ ਨੂੰ ਕਿਸੇ ਢੰਗ ਨਾਲ ਜੇ ਕੋਈ ਕਰ ਸਕਦੇ ਤੇ ਸਮਝਾ ਦਿਓ ਵੀ ਸਾਡੇ ਨਾਲ ਧੱਕਾ ਨਾ ਕਰ। ਧੱਕਾ ਕਦੇ ਪੰਜਾਬੀ ਨਹੀਂ ਬਰਦਾਸ਼ਤ ਕਰਦੇ। ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਅਸੀਂ ਧੱਕਾ ਨਹੀਂ ਬਰਦਾਸ਼ਤ ਕਰਨਾ।
ਸਾਰਾ ਮਾਮਲਾ ਜੀ ਇਹ ਮੈਨੂੰ ਲੱਗਦਾ ਵੀ ਜੱਗ ਜ਼ਾਹਰ ਹੈਗਾ। ਜਿਹੜੇ ਸਾਡੇ ਬੀਜੇਪੀ ਦੇ ਵਰਕਰ ਜਗ੍ਹਾ ਜਗ੍ਹਾ ਤੇ ਕੈਂਪ ਲਗਾ ਕੇ ਲੋਕਾਂ ਨੂੰ ਸੈਂਟਰ ਸਰਕਾਰ ਦੀਆਂ ਸਕੀਮਾਂ ਦੱਸ ਰਹੇ ਆ ਤੇ ਉਹਨਾਂ ਦੇ ਫਾਇਦੇ ਦਵਾ ਰਹੇ ਆ, ਉਹਦੇ ਤੋਂ ਪੰਜਾਬ ਸਰਕਾਰ ਬੁਖਲਾਈ ਹੋਈ ਹੈ। ਔਰ ਪੰਜਾਬ ਸਰਕਾਰ ਨੇ ਸਾਡੀ ਰਾਜਪੁਰੇ ਵਾਲੀ ਜਿਹੜੀ ਰੈਲੀ ਹੈ, ਉਹ ਪੂਰੀ ਤਰ੍ਹਾਂ ਨਾਲ ਸਫਲ ਹੁੰਦੀ ਦੇਖੀ ਹੈ ਔਰ ਉਹਨਾਂ ਨੂੰ ਆਪਦੀ ਆਉਣ ਵਾਲੀ ਚੋਣ ਦਾ ਵੀ ਡਰ ਲੱਗਦਾ ਤੇ ਬਣਨ ਵਾਲੀ ਸਰਕਾਰ ਤੋਂ ਵੀ ਡਰ ਲੱਗਦਾ। ਉਹ ਬੁਖਲਾਹਟ ਦੇ ਵਿੱਚ ਸਾਡੇ ਵਰਕਰਾਂ ਨੂੰ ਵੀ ਤੰਗ ਕਰ ਰਹੀ ਹੈ ਤੇ ਸਾਡੇ ਲੀਡਰਾਂ ਨੂੰ ਵੀ ਤੰਗ ਕਰ ਰਹੀ ਹੈ।
ਅੱਜ ਕੀ ਘਟਨਾ ਵਾਪਰੀ ਜੀ?
ਅੱਜ ਘਟਨਾ ਉੱਥੇ ਡਾਲੇ ਪਿੰਡ ਦੇ ਅੰਦਰ ਜਦੋਂ ਇਹ ਗਏ ਕੈਂਪ ਲਗਾਉਣ ਵਾਸਤੇ ਤੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਉਹਨਾਂ ਨੂੰ ਇਹ ਵੀ ਗੱਲ ਕਹੀ ਪੁਲਿਸ ਪ੍ਰਸ਼ਾਸਨ ਨੂੰ ਕਿ ਵੀ ਦੱਸੋ ਅਸੀਂ ਕੀ ਮਾੜਾ ਕੰਮ ਕੀਤਾ? ਸਾਰੀਆਂ ਸਕੀਮਾਂ ਦੇ ਤਹਿਤ ਅਸੀਂ ਲੋਕਾਂ ਨੂੰ ਫਾਇਦਾ ਦਵਾ ਰਹੇ ਹਾਂ। 40 ਪਿੰਡਾਂ ਦੇ ਵਿੱਚ ਕੈਂਪ ਲੱਗ ਚੁੱਕਿਆ, 5000 ਘੱਟੋ ਘੱਟ ਪਰਿਵਾਰਾਂ ਨੇ ਇਹਨਾਂ ਸਕੀਮਾਂ ਦਾ ਫਾਇਦਾ ਲਿਆ ਤੇ ਇਹਨਾਂ ਨੂੰ ਦੇਖ ਕੇ ਮਤਲਬ ਉਸ ਗੱਲ ਦੀ ਚਿੜ ਹੋ ਗਈ, ਜਲਨ ਹੋਣ ਲੱਗ ਪਈ ਵੀ ਇਹ ਤਾਂ ਕੰਮ ਕਰਕੇ ਤੇ ਸਾਡੇ ਨਾਲੋਂ ਅੱਗੇ ਲੰਘਦੇ ਜਾ ਰਹੇ ਆ ਤੇ ਪੁਲਿਸ ਨੇ ਧੱਕੇ ਨਾਲ ਉਹ ਕੈਂਪ ਬੰਦ ਕਰਾਏ। ਜਦ ਕਿ ਅਸੀਂ ਇੱਥੋਂ ਤੱਕ ਉਹਨਾਂ ਨੂੰ ਕਿਹਾ ਵੀ ਦੱਸੋ ਕੋਈ ਅਸੀਂ ਨਸ਼ਾ ਵੇਚਦੇ ਆ ਜਾਂ ਕੋਈ ਅਸੀਂ ਕਿਸੇ ਨੂੰ ਡਰਾਉਂਦੇ ਧਮਕਾਉਂਦੇ ਆ ਜਾਂ ਕਿਸੇ ਨੂੰ ਕੋਈ ਗੁੰਮਰਾਹ ਕਰਦੇ ਆ, ਪਰ ਪੁਲਿਸ ਕੋਲੇ ਉਸ ਗੱਲ ਦਾ ਕੋਈ ਜਵਾਬ ਨਹੀਂ ਸੀਗਾ ਤੇ ਉੱਥੇ ਇਹਨਾਂ ਨੇ ਸਮਾਨ ਚੱਕ ਕੇ ਸਾਡਾ ਲਿਆਂਦਾ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉੱਥੇ ਉਹਨਾਂ ਕੋਲੇ ਮਨਜ਼ੂਰੀ ਨਹੀਂ ਸੀ, ਜਿਸ ਕਰਕੇ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ ਸੀਗਾ, ਤਾਂ ਕਰਕੇ ਉਹਨਾਂ ਨੇ ਜਿਹੜਾ ਕੰਮ ਬੰਦ ਕਰਾਇਆ।
ਮਨਜ਼ੂਰੀ ਕਦੇ ਵੀ ਕੈਂਪ ਲਾਉਣ ਵਾਸਤੇ ਨਾ ਤਾਂ ਕਦੇ ਕਿਸੇ ਰਾਜਨੀਤਿਕ ਪਾਰਟੀ ਨੂੰ ਲੋੜ ਪਈ ਹੈ ਤੇ ਨਾ ਕਦੇ ਪ੍ਰਸ਼ਾਸਨ ਨੇ ਮੰਗ ਕੀਤੀ ਹੈ। ਇਹ ਅੱਜ 4 ਸਾਲਾਂ ਬਾਅਦ ਜਦੋਂ ਰਹਿ ਗਿਆ ਸਰਕਾਰ ਦਾ 1 ਸਾਲ, ਉਦੋਂ ਸਰਕਾਰ ਨੂੰ ਯਾਦ ਆਇਆ ਵੀ ਹੁਣ ਇਹਨਾਂ ਨੂੰ ਮਨਜ਼ੂਰੀ ਲੈਣੀ ਚਾਹੀਦੀ ਸੀਗੀ।
ਕੌਣ, ਕਿਹਨੂੰ ਕਿਹਨੂੰ ਅਰੈਸਟ ਕੀਤਾ ਜੀ ਪੁਲਿਸ ਨੇ?
ਇਹਦੇ ਹਰਜੋਤ ਕਮਲ ਜੀ ਦੇ ਨਾਲ ਸਾਡੇ ਜੋ ਜ਼ਿਲ੍ਹਾ ਪ੍ਰਧਾਨ ਨੇ ਔਰ ਸਾਬਕਾ ਐਮਐਲਏ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਨਾਲ ਉਹਨਾਂ ਦੇ ਦੋ ਤਿੰਨ ਜਣਿਆਂ ਨੂੰ ਹੋਰ ਅਰੈਸਟ ਕੀਤਾ ਗਿਆ।
देखिए, कुछ दिन पहले जब महिलाओं की ट्रेनिंग आम आदमी पार्टी करा रही ਸੀ, वहाँ ਤੁਸੀਂ ਮਨੀਸ਼ ਸਿਸੋਦੀਆ ਦਾ ਬਿਆਨ ਸੁਣਿਆ ਹੋਣਾ ਕਿ ਸਾਮ, ਦੰਡ, ਭੇਦ, ਝੂਠ, ਫਰੇਬ ਸੇ ਆਪਾਂ ਨੂੰ ਪੰਜਾਬ 'ਚ ਰਾਜ ਕਰਨਾ ਹੈ। ਅੱਜ ਉਸੀ ਦਾ ਨਮੂਨਾ ਤੁਹਾਨੂੰ ਪੂਰੇ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ ਹੈ। ਜੋ ਸੇਵਾ ਸਮਰਪਣ ਭਾਵ ਸੇ ਅਸੀਂ ਸੈਂਟਰ ਦੀ ਸਕੀਮਾਂ ਲੋਕਾਂ ਨੂੰ ਦੇ ਰਹੇ ਸੀਗੇ, उनके ਕੈਂਪ ਲਗਾ ਰਹੇ ਸੀਗੇ, ਇਹ ਇਕੱਲਾ ਮੋਗੇ ਨਹੀਂ, ਪੂਰੇ ਪੰਜਾਬ ਕੇ ਅੰਦਰ ਉਹਨਾਂ ਨੇ ਧੱਕੇਸ਼ਾਹੀ ਸਟਾਰਟ ਕੀਤੀ ਹੈ। ਸਾਰਿਆਂ ਨੂੰ ਗ੍ਰਿਫਤਾਰ ਕਰਦੇ ਪਏ ਹੈ ਔਰ ਜੋ ਸੇਵਾ ਭਾਵ ਸੇ ਭਾਜਪਾ ਪਿੰਡੋਂ में ਜਾ ਕੇ ਕੰਮ ਕਰਦੀ ਪਈ ਸੀ, ਉਹਨਾਂ ਨੂੰ ਡਰ ਪੈ ਗਿਆ ਕਿ ਕਹੀਂ ਗਾਂਹ ਅੱਗੇ ਇਹਨਾਂ ਦੀ ਸਰਕਾਰ ਨਾ ਆਵੇ। ਰੈਲੀਆਂ ਸਫਲ ਹੁੰਦੇ ਹੋਏ ਦੇਖਦੇ ਪਏ ਨੇ, तो वो साम, दंड, भेद मनीष सिसोदिया का जो बयान है, वो आज हम लोगों को देखने को मिल रहा है।
ਕਾਰਨ ਕੀ ਸਮਝਦੇ ਹੋ? ਕਿਉਂਕਿ ਜਿੱਦਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਵਰਕਰਾਂ ਵੱਲੋਂ ਜਾਣੂ ਕਰਵਾਇਆ ਜਾ ਰਿਹਾ ਸੀਗਾ, ਪਰ ਪੁਲਿਸ ਵੱਲੋਂ ਇਹੋ ਜਿਹਾ ਜਿਹੜਾ ਅਖਤਿਆਰ ਜਿਹੜਾ ਕੀਤਾ ਜਾ ਰਿਹਾ, ਠੀਕ ਲੱਗ ਰਿਹਾ?
ये बिल्कुल ठीक नहीं है। सरकार का सीधा सीधा प्रेशर एडमिनिस्ट्रेटिव पुलिस यानी पुलिस डिपार्टमेंट के ऊपर है और पुलिस डिपार्टमेंट अपनी अक्ल का इस्तेमाल नहीं कर रहा। वो प्रेशर के अंदर आकर हमारे वर्कਰਾਂ ਨੂੰ ਪਰੇਸ਼ਾਨ ਕਰਦਾ ਪਿਆ और आज तकरीबन 250 के आसपास हमारे जो वर्कर हैं, ਉਹਨਾਂ ਨੂੰ गिरफ्तार करके आज थाने में डिटेन किया हुआ है। उधर मैना के अंदर एसपी मुख्तियार सिंह और उनके साथियों को गिरफ्तार किया गया है। ये धक्केशाही है और आम जनता को इसके खिलाफ आवाज़ उठानी चाहिए कि ये जो साम दंड भेद की रणनीति ये अपना रहे हैं, धक्केशाही कर रहे हैं, हमें उसका मुखालफत करनी चाहिए।
आप बीजेपी वर्कर हो, अब क्या आप करोगे? अगला एक्शन आपका क्या होगा जब तक?
हमारा पहले भी एक्शन यही सीगा कि सेवा भाव से जो हम जनता के बीच में जा रहे थे, आगे भी उसी तरह जाएंगे। अगर इस तरह से वो लोग हमें रोकेंगे, हम रुकने वाले नहीं हैं।
ਤੁਸੀਂ ਦੇਖਿਆ ਹੀ ਹੈ ਕਿ ਜਿਵੇਂ ਕਿ ਜਿਹੜੇ ਬੀਜੇਪੀ ਦੇ ਵਰਕਰ ਆਏ ਸੀ, ਉਹਨਾਂ ਨਾਲ ਕਿੰਨਾ ਧੱਕਾ ਹੋਇਆ ਤੇ ਇੱਥੋਂ ਦੇ ਜੋ ਪਿੰਡ ਦੇ ਵਾਸੀ ਨੇ, ਉਹਨਾਂ ਨੂੰ ਆਪਦੀ ਅਪੀਲ ਦਲੀਲ ਕਰਨ ਦਾ ਵੀ ਮੌਕਾ ਨਹੀਂ ਦਿੱਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਕਾਫੀ ਧੱਕਾ ਕੀਤਾ ਗਿਆ ਹੈ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ, ਧੰਨਵਾਦ।